ਸਿਰਫ ਅੱਜ ਦੇ ਲਈ ਫਰਵਰੀ 16। ਵਫਾਦਾਰ ਭਾਵਨਾਵਾਂ। ਜਦ ਅਸੀਂ ਅੱਜ ਦੀ ਅਸਲੀਅਤ ਨੂੰ ਸਵੀਕਾਰਨ ਤੋਂ ਇਨਕਾਰ ਕਰ ਦਿੰਦੇ ਹਾਂ, ਤਾਂ ਅਸੀਂ ਆਪਣੀ ਉੱਚ ਸ਼ਕਤੀ ਤੇ ਆਪਣੇ ਵਿਕਾਸ ਨੂੰ ਨਕਾਰ ਰਹੇ ਹੁੰਦੇ ਹਾਂ। ਇਸ ਤਰ੍ਹਾਂ ਸਾਡੀਆਂ ਸਮੱਸਿਆਵਾਂ ਵੱਧਦੀਆਂ ਹਨ, ਘਟਦੀਆਂ ਨਹੀਂ। ਕੁਝ ਦਿਨ ਸਿਰਫ ਇਸ ਤਰ੍ਹਾਂ ਦਾ ਰਾਹ ਹੀ ਨਹੀਂ ਦਿਖਾ ਪਾਉਂਦੇ ਜਿਸ ਤਰ੍ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਉਹ ਉਵੇਂ ਹੀ ਹੋਣ। ਸਾਡੀ ਸਮੱਸਿਆਵਾਂ ਇੱਕ ਟੁੱਟੇ ਹੋਏ ਬੂਟ ਦੇ ਫੀਤੇ ਦੀ ਤਰ੍ਹਾਂ ਇੱਕਦਮ ਸਹਿਜ ਆਸਾਨ ਹੋ ਸਕਦੀਆਂ ਹਨ, ਜਾਂ ਸੁਪਰਮਾਰਕੀਟ ਦੀ ਲਾਈਨ 'ਚ ਖੜ੍ਹੇ ਹੋਣ ਦੀ ਤਰ੍ਹਾਂ ਇੱਕਦਮ ਆਸਾਨ ਹੋ ਸਕਦੀ ਹੈ। ਅਤੇ ਇਹ ਵੀ ਹੋ ਸਕਦਾ ਹੈ ਕਿ ਅਸੀਂ ਕਿਸੇ ਸੰਗੀਨ ਸਮੱਸਿਆ ਦਾ ਸਾਹਮਣਾ ਕਰੀਏ ਅਤੇ ਨੌਕਰੀ ਦਾ ਚਲੇ ਜਾਣਾ ਅਤੇ ਘਰ ਦਾ ਜਾਂ ਕਿਸੇ ਆਪਣੇ ਪਿਆਰੇ ਸੱਜਣ ਦਾ ਹੱਥ ਚੋਂ ਨਿਕਲ ਜਾਣਾ, ਕੁਝ ਵੀ ਹੋਵੇ, ਅਸੀਂ ਆਪਣੀਆਂ ਮਹਾਨ ਭਾਵਨਾਵਾਂ ਤੋਂ ਅੱਖਾਂ ਚੁਰਾਉਣ ਦੇ ਲਈ ਇੱਧਰ ਉੱਧਰ ਦਾ ਕੋਈ ਰਾਹ ਦੇਖਦੇ ਫਿਰਦੇ ਹਾਂ ਅਤੇ ਸਹਿਜ ਭਾਵ ਨਾਲ ਇਹ ਸਵੀਕਾਰ ਕਰਨਾ ਹੀ ਨਹੀਂ ਚਾਹੁੰਦੇ ਕਿ ਉਹ ਭਾਵਨਾਵਾਂ ਕਾਫੀ ਦਰਦਨਾਕ ਹਨ। ਕਿਸੇ ਨੇ ਵੀ ਸਾਡੇ ਨਾਲ ਕੋਈ ਵਾਅਦਾ ਨਹੀਂ ਕੀਤਾ ਹੈ ਕਿ ਜਦ ਅਸੀਂ ਡਰੱਗਜ਼ ਲੈਣਾ ਬੰਦ ਕਰ ਦਿਆਂਗੇ ਤਾਂ ਹਰ ਗੱਲ ਸਾਡੇ ਮਨ ਮੁਤਾਬਕ ਸਾਡੇ ਹਿਸਾਬ ਨਾਲ ਹੋਣ ਲੱਗੇਗੀ। ਅਸਲ 'ਚ ਸਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ ਕਿ ਅਸੀਂ ਡਰੱਗਜ਼ ਲੈ ਰਹੇ ਹਾਂ ਜਾਂ ਨਹੀਂ, ਜ਼ਿੰਦਗੀ ਆਪਣੇ ਤਰੀਕੇ ਨਾਲ ਆਪਣੇ ਰਾਹ 'ਤੇ ਚੱਲਦੀ ਰਹੇਗੀ। ਅਸੀਂ ਚੰਗੇ ਦਿਨ ਵੀ ਦੇਖਾਂਗੇ ਅਤੇ ਮਾੜੇ ਵੀ, ਆਰਾਮਦਾਇਕ ਭਾਵਨਾਵਾਂ ਵੀ ਹੋਣਗੀਆਂ ਅਤੇ ਦਰਦਨਾਕ ਵੀ, ਪਰ ਸਾਨੂੰ ਉਹਨਾਂ ਚੋਂ ਕਿਸੇ ਤੋਂ ਵੀ ਅੱਖਾਂ ਚੁਰਾ ਕੇ ਹੁਣ ਭੱਜਣ ਦੀ ਲੋੜ ਨਹੀਂ ਹੈ। ਹੁਣ ਅਸੀਂ ਦਰਦ, ਦੁੱਖ, ਉਦਾਸੀ, ਗੁੱਸਾ, ਨਿਰਾਸ਼ਾ, ਸੋਗ, ਹਤਾਸ਼ਾ, ਅਸਫਲਤਾ, ਉਹ ਸਾਰੀਆਂ ਭਾਵਨਾਵਾਂ ਸਹਿਣ ਕਰ ਸਕਦੇ ਹਾਂ ਜਿਨ੍ਹਾਂ ਨੂੰ ਕਦੇ ਡਰੱਗਜ਼ ਲੈਣ ਦੇ ਦਿਨਾਂ 'ਚ ਅਸੀਂ ਦੂਰ ਭੱਜਿਆ ਕਰਦੇ ਸੀ। ਹੁਣ ਅਸੀਂ ਪਾਉਂਦੇ ਹਾਂ ਕਿ ਅਸੀਂ ਇਹਨਾਂ ਸਾਰੀਆਂ ਭਾਵਨਾਵਾਂ 'ਚ ਫਸ ਕੇ ਵੀ ਸਾਫ਼ ਸਾਫ਼ ਸ਼ੁੱਧ ਬਚ ਨਿਕਲ ਸਕਦੇ ਹਾਂ। ਅਸੀਂ ਮਰ ਨਹੀਂ ਜਾਵਾਂਗੇ, ਸੰਸਾਰ ਥਰ-ਥਰਾ ਕੇ ਢਹਿ ਨਹੀਂ ਜਾਵੇਗਾ, ਸਿਰਫ ਇਸੇ ਲਈ ਕਿਉਂਕਿ ਅਸੀਂ ਥੋੜ੍ਹੀ ਜਿਹੀ ਬੇਚੈਨੀ ਦਾ ਤਜਰਬਾ ਕਰ ਰਹੇ ਹਾਂ।
ਹੁਣ ਅਸੀਂ ਇਸ ਗੱਲ ਤੇ ਯਕੀਨ ਕਰਨਾ ਸਿੱਖ ਚੁੱਕੇ ਹਾਂ ਕਿ ਸਮਾਂ ਸਾਨੂੰ ਹਰ ਦਿਨ ਜੋ ਕੁਝ ਵੀ ਤਮਾਸ਼ਾ ਦਿਖਾਉਂਦਾ ਹੈ, ਉਸ ਨੂੰ ਦੇਖਦੇ ਹੋਏ ਅਸੀਂ ਜੀ ਸਕਦੇ ਹਾਂ। ਸਿਰਫ ਅੱਜ ਦੇ ਲਈ ਮੈਂ ਇਸ ਦਿਨ ਨੂੰ ਉਸੇ ਤਰੀਕੇ ਨਾਲ ਜਿਉਂਦੇ ਹੋਏ ਮੈਂ ਈਸ਼ਵਰ 'ਚ ਆਪਣੇ ਵਿਸ਼ਵਾਸ ਦਾ ਭਰਪੂਰ ਤਜਰਬਾ ਕਰਾਂਗਾ। ਸ਼ੁਭ ਦਿਨ।